Welcome ਬੇਟਾ to my channel So Easy Math. My dear students, ਅੱਜ ਆਪਾਂ class 6 to 8 level 3 August worksheet first solve ਕਰਾਂਗੇ। ਫਸਟ ਕੁਐਸਚਨ ਹੈ ਬੇਟਾ ਆਪਣੇ ਕੋਲ, compare the following numbers and fill in blanks with suitable symbol. ਬੇਟਾ, ਤੁਲਨਾ ਕਰਨੀ ਹੈ ਆਪਾਂ ਨੇ ਤੇ ਖਾਲੀ ਸਥਾਨ ਵਿੱਚ ਚਿੰਨ੍ਹ ਦੀ ਵਰਤੋਂ ਕਰਨੀ ਹੈ, ਲੈਸ, ਗ੍ਰੇਟਰ ਜਾਂ ਇਕੁਅਲ ਟੂ। ਇਹ 'ਚ ਦੇਖੋ ਬੇਟਾ, ਦੇਖੋ ਕਿਹੜੀ ਇਹ ਦੋਨੋਂ ਵੱਡੀਆਂ ਨੇ, ਕਿਹੜੀ ਵੱਡੀ ਆ, ਕਿਹੜੀ ਛੋਟੀ ਆ, ਜਾਂ ਦੋਨੋਂ ਇਕੁਅਲ ਨੇ। ਹੁਣ ਦੇਖੋ, ਇੱਧਰ 4 ਡਿਜਿਟਸ ਨੇ, ਇੱਧਰ ਆਪਣੇ ਕੋਲ 5 ਡਿਜਿਟਸ ਨੇ। 5 ਵਾਲੀ ਗ੍ਰੇਟਰ ਹੋਏਗੀ ਤੇ ਜਿਹੜੀ ਗ੍ਰੇਟਰ ਹੈ ਬੇਟਾ, ਉਧਰ ਮੂੰਹ ਖੁੱਲਾ ਰੱਖਣਾ ਬ੍ਰੈਕਟ ਦਾ। ਅਗਲੀ ਦੇਖੋ ਬੇਟਾ, ਦੋਨਾਂ 'ਚ 4 4 ਹੀ ਨੇ। ਇਹ 5172 ਆ, ਇਹ 5127 ਆ। ਕਿਹੜੀ ਗ੍ਰੇਟਰ ਆ? 5172। ਉਧਰ ਆਪਾਂ ਮੂੰਹ ਖੁੱਲਾ ਰੱਖ ਲੈਣਾ। ਅੱਗੇ ਦੇਖੋ, ਫਸਟ ਦੋਨਾਂ ਦੇ 4 4 ਡਿਜਿਟਸ ਨੇ। ਇਹ 'ਚ ਪਹਿਲੇ 6 ਆ, ਫਿਰ 6 ਆ, ਫਿਰ 5, ਇੱਧਰ 9। ਮੀਨਸ ਗ੍ਰੇਟਰ ਕਿਹੜੀ ਹੋਊ ਬੇਟਾ? 6999 ਵਾਲੀ। ਠੀਕ ਹੈ ਜੀ। ਅੱਗੇ ਦੇਖੋ ਬੇਟਾ, ਇਹ ਵੀ ਦੋਨਾਂ ਪਾਸੇ 4 4 ਡਿਜਿਟਸ ਨੇ। ਇੱਧਰ ਫਸਟ ਲੈਟਰ 5 ਆ, ਇੱਧਰ ਫਸਟ ਲੈਟਰ 9 ਆ, ਤਾਂ ਗ੍ਰੇਟਰ ਕਿਹੜੀ ਹੋਈ ਆਪਣੇ ਕੋਲ? 9 ਵਾਲੀ। ਕਲੀਅਰ ਜੀ? ਅੱਗੇ ਹੈਗਾ ਬੇਟਾ ਆਪਣੇ ਕੋਲ, find the greatest and smallest number from the following numbers. ਬੇਟਾ, ਆਪਾਂ ਦੇਖਣਾ ਹੈ ਕਿਹੜੀ ਸਭ ਤੋਂ ਵੱਡੀ ਸੰਖਿਆ ਇਹਦੇ ਵਿੱਚ, ਕਿਹੜੀ ਸਭ ਤੋਂ ਛੋਟੀ ਹੈ। ਠੀਕ ਹੈ। ਹੁਣ ਦੇਖੋ, ਫਸਟ ਕੁਐਸਚਨ ਦੇ ਵਿੱਚ ਸਭ ਤੋਂ ਵੱਡੀ ਸੰਖਿਆ ਕਿਹੜੀ ਆ? ਪਹਿਲਾਂ ਤਾਂ ਡਿਜਿਟ ਕਾਊਂਟ ਕਰੋ। ਦੇਖੋ, ਸਾਰਿਆਂ ਦੇ ਵਿੱਚ 4 4 ਡਿਜਿਟਸ ਹੀ ਨੇ। ਠੀਕ ਹੈ। ਫਿਰ ਦੇਖੋ, ਫਸਟ ਲੈਟਰ ਕੀ ਚ ਗ੍ਰੇਟਰ ਆ? ਇਹਦੇ ਵਿੱਚ 6 ਆ ਬੇਟਾ ਫਸਟ ਲੈਟਰ, ਇਹਦੇ ਵਿੱਚ ਵੀ 6 ਆ। ਠੀਕ ਹੈ। ਹੁਣ ਇਹਨਾਂ ਦੋਨਾਂ ਵਿੱਚੋਂ ਦੇਖਦੇ ਆ ਕਿਹੜੀ ਗ੍ਰੇਟਰ ਆ। ਫਸਟ ਡਿਜਿਟ ਸੇਮ ਆ, ਸੈਕਿੰਡ ਦੇਖੋ, ਇੱਧਰ 4 ਆ, ਇੱਧਰ 2 ਆ, ਤਾਂ ਗ੍ਰੇਟਰ ਕਿਹੜੀ ਹੋਗੀ? 6412। ਠੀਕ ਹੈ। ਇਹ 'ਚ ਸਭ ਤੋਂ ਵੱਡੀ ਗ੍ਰੇਟੈਸਟ ਕਿਹੜੀ ਹੋ ਗਈ ਆਪਣੇ ਕੋਲ? 6412। ਹੁਣ ਦੇਖੋ, ਸਭ ਤੋਂ ਛੋਟੀ ਕਿਹੜੀ ਆ? ਠੀਕ ਹੈ। ਸਭ ਤੋਂ ਲੈਸ ਡਿਜਿਟ ਹੈਗੀ ਹੈ ਬੇਟਾ ਇਹਦੇ ਵਿੱਚ ਆ ਇੱਕ, ਇਹਦੇ ਵਿੱਚ ਆ, ਕਿਉਂਕਿ ਵਨਸ ਡਿਜਿਟ ਆ, 1 1 ਆ ਦੋਨਾਂ ਵਿੱਚ। ਠੀਕ ਹੈ। ਸੈਕਿੰਡ ਡਿਜਿਟ 2 ਆ ਬੇਟਾ, ਇੱਧਰ ਕੀ ਆ? 6 ਆ, ਤਾਂ ਸਮਾਲੈਸਟ ਕਿਹੜੀ ਹੋਊਗੀ? 1246। ਠੀਕ ਹੈ ਜੀ। ਤੇ ਸਭ ਤੋਂ ਛੋਟੀ ਸਮਾਲੈਸਟ ਡਿਜਿਟ ਕਿਹੜੀ ਆਊਗੀ ਆਪਣੇ ਕੋਲ? 1246। ਕਲੀਅਰ ਜੀ?
ਆਈ ਸੈਕਿੰਡ ਸਮ 'ਚ ਦੇਖੋ, ਇਹਦੇ ਵਿੱਚ ਦੇਖੋ ਸਾਰੇ 3 ਡਿਜਿਟਸ ਨੇ, ਠੀਕ ਹੈ। ਪਹਿਲਾਂ ਦੇਖੋ ਸਭ ਤੋਂ ਵੱਡੀ ਡਿਜਿਟ ਵਾਲਾ ਕਿਹੜਾ ਬੇਟਾ? 876, ਕਿਉਂਕਿ ਇਹਦੇ ਮੂਹਰੇ 8 ਆ, ਬਾਕੀ ਸਾਰੇ ਇਸ ਤੋਂ ਸਮਾਲ ਨੇ, ਠੀਕ ਹੈ। ਮੀਨਸ ਇਹ 'ਚ ਸਭ ਤੋਂ ਵੱਡੀ ਗ੍ਰੇਟੈਸਟ ਕਿਹੜਾ ਨੰਬਰ ਆ ਗਿਆ ਆਪਣੇ ਕੋਲ? 876, ਠੀਕ ਹੈ। ਹੁਣ ਦੇਖੋ ਸਭ ਤੋਂ ਛੋਟੀ ਕਿਹੜੀ ਹੋਊਗੀ? ਇਹ ਦੋਨੋਂ ਨੇ, ਦੇਖੋ ਦੋ ਨੰਬਰ 4 ਆ, ਸੈਕਿੰਡ ਡਿਜਿਟ ਕਿਹਦੀ ਸਮਾਲ ਆ? This one, ਠੀਕ ਹੈ। ਤੇ ਮਤਲਬ ਸਭ ਤੋਂ ਛੋਟੀ ਸਮਾਲੈਸਟ ਕਿਹੜੀ ਆ ਗਈ ਆਪਣੇ ਕੋਲ? 4 5 6। ਕਲੀਅਰ ਜੀ? ਅੱਗੇ ਦੇਖੋ ਬੇਟਾ, ਸਭ ਤੋਂ ਪਹਿਲਾਂ ਨੰਬਰ ਆਫ ਡਿਜਿਟਸ ਕਾਊਂਟ ਕਰੋ। ਇਹ 'ਚ 6 ਨੇ, ਇਹਦੇ ਵਿੱਚ ਵੀ 6 ਨੇ, 6 6 6, ਇਹ 'ਚ ਦੇਖੋ 5 ਨੇ, ਠੀਕ ਹੈ। ਇਹ 'ਚ 5 ਡਿਜਿਟਸ ਨੇ, ਮੀਨਸ ਇਹ ਸਭ ਤੋਂ ਛੋਟੀ ਬਣ ਚੁੱਕੀ, ਠੀਕ ਹੈ। ਇਹਦੇ ਵਿੱਚ ਸਭ ਤੋਂ ਛੋਟੀ ਕਿਹੜੀ ਆ? ਚਲੋ ਪਹਿਲਾਂ ਸਭ ਤੋਂ ਛੋਟੀ ਲਿਖ ਦਿੰਦੇ ਆਪਾਂ, ਮੀਨਸ ਸਮਾਲੈਸਟ, ਕਿਉਂਕਿ ਸਿੰਗਲ ਨੰਬਰ ਆ ਜਿਹ 'ਚ 5 ਡਿਜਿਟਸ ਨੇ, 36009, ਇਹ ਸਭ ਤੋਂ ਛੋਟੀ ਆ ਗਈ, ਠੀਕ ਹੈ। ਹੁਣ ਸਭ ਤੋਂ ਗ੍ਰੇਟੈਸਟ, ਬਾਕੀ ਸਭ 'ਚ ਦੇਖੋ 6 6 ਡਿਜਿਟਸ ਨੇ, ਸਾਰੇ ਮੂਹਰੇ 3 ਆ, ਤੇ ਗ੍ਰੇਟਰ 36 ਇਹਦੇ ਮੂਹਰੇ ਆ, 36 ਇਹਦੇ ਮੂਹਰੇ ਆ, 36 ਆ ਹੋ ਗਿਆ, ਠੀਕ ਹੈ। ਇਹਨਾਂ ਡਿਜਿਟ ਸੇਮ ਆ। ਫਿਰ ਬੇਟਾ 0 ਆ, 0, ਇਹਦੇ ਵਿੱਚ ਵੀ 0, ਫਿਰ 0 1 9, ਤਾਂ ਕਿਹੜੀ ਗ੍ਰੇਟਰ ਹੋਈ ਬੇਟਾ? This one, ਠੀਕ ਹੈ। ਤਾਂ ਗ੍ਰੇਟੈਸਟ ਆ ਗਿਆ ਆਪਣੇ ਕੋਲ ਸਭ ਤੋਂ ਵੱਡੀ 360902। ਕਲੀਅਰ ਬੇਟਾ? ਅੱਗੇ ਹੈਗਾ ਸੰਖਿਆਵਾਂ ਨੂੰ ਆਪਣੇ ਵਾਧੇ ਕ੍ਰਮ 'ਚ ਲਿਖਣਾ, ਅਸੈਂਡਿੰਗ ਆਰਡਰ 'ਚ। ਅਸੈਂਡਿੰਗ ਆਰਡਰ ਦਾ ਮਤਲਬ ਕੀ ਹੈ ਬੇਟਾ? ਪਹਿਲਾਂ ਸਭ ਤੋਂ ਛੋਟੀ, ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ, ਛੋਟੀ ਤੋਂ ਵੱਡੀ ਵੱਲ ਜਾਣਾ, ਠੀਕ ਹੈ, ਸਮਾਲ ਟੂ ਬਿਗ। ਪਹਿਲਾਂ ਨੰਬਰ ਆਫ ਡਿਜਿਟਸ ਕਾਊਂਟ ਕਰੋ। ਇਹ 'ਚ 5 ਨੇ, 5 5 5, ਇਹ 'ਚ ਵੀ 5 ਬੇਟਾ, ਇਹਦੇ ਵਿੱਚ ਵੀ 5। ਹੁਣ ਇਹ 'ਚ ਇਹ ਦੇਖੋ ਸਭ ਤੋਂ ਛੋਟੀ ਕਿਹੜੀ ਇਹਦੇ ਵਿੱਚ?
This one, ਠੀਕ ਹੈ, ਕਿਉਂਕਿ ਇਹਦੇ ਮੂਹਰੇ 6 ਆ। ਸਭ ਤੋਂ ਸਮਾਲੈਸਟ ਆਊ ਬੇਟਾ 64702। ਉਸ ਤੋਂ ਅੱਗੇ ਦੇਖੋ, 70 ਵਾਲੀ ਹੋਏਗੀ ਬੇਟਾ this one, 70563। ਉਸ ਤੋਂ ਬਾਅਦ ਦੇਖੋ, ਹੁਣ 73 ਵਾਲੀਆਂ ਦੋ ਨੇ। ਇਹ 902 ਆ, 73902, ਇਹ 73092, ਮੀਨਸ ਆ ਹੋ ਗਈ ਛੋਟੀ, ਠੀਕ ਹੈ। ਪਹਿਲਾਂ ਹੋ ਗਈ 73092, ਉਸ ਤੋਂ ਬਾਅਦ ਆਊਗੀ ਬੇਟਾ ਆਪਣੇ ਕੋਲ this one, 73902। ਹੁਣ ਇਹਨਾਂ ਦੋਨਾਂ ਵਿੱਚੋਂ ਸਭ ਤੋਂ ਵੱਡੀ ਕਿਹੜੀ ਹੈ? 79 ਵਾਲੀ। ਉਸ ਤੋਂ ਲੈਸ ਕਿਹੜੀ ਹੈ? 75 ਵਾਲੀ। ਫਿਰ ਆਊਗਾ 75894 ਤੇ ਸਭ ਤੋਂ ਵੱਡੀ ਹੈਗੀ ਬੇਟਾ 79035, ਠੀਕ ਹੈ। ਇਹ ਹੋ ਗਿਆ ਅਸੈਂਡਿੰਗ ਆਰਡਰਸ, ਵਾਧੇ ਕ੍ਰਮ। ਸਿੰਬਲ ਪਾ ਕੇ ਵੀ ਲਿਖ ਸਕਦੇ ਹੋ ਇਦਾਂ, ਠੀਕ ਹੈ ਜੀ। ਆ ਸਭ ਤੋਂ ਵੱਡੀ, ਆ ਸਭ ਤੋਂ ਛੋਟੀ। ਅੱਗੇ ਹੈਗੇ ਬੇਟਾ ਸੰਖਿਆਵਾਂ ਗਿਵਨ ਹੈ, ਘਟਦੇ ਕ੍ਰਮ ਵਿੱਚ ਲਿਖਣਾ, ਡਿਸੈਂਡਿੰਗ ਆਰਡਰ ਦੇ ਵਿੱਚ, ਠੀਕ ਹੈ। ਡਿਸੈਂਡਿੰਗ ਆਰਡਰ ਮੀਨ ਸਭ ਤੋਂ ਵੱਡੀ, ਫਿਰ ਛੋਟੀ, ਫਿਰ ਛੋਟੀ, ਲਾਰਜ ਟੂ ਸਮਾਲ ਵੱਲ ਜਾਣਾ। ਪਹਿਲਾਂ same number of digits count ਕਰੋ ਬੇਟਾ, 5 5 5 5। ਇਹਨਾਂ 'ਚ ਸਾਰਿਆਂ 'ਚ 5 ਡਿਜਿਟਸ ਨੇ ਤੇ ਸਾਰੇ ਮੂਹਰੇ 12, ਠੀਕ ਹੈ। ਤੇ 12 ਆਪਾਂ ਦੇਖਣ ਦੀ ਲੋੜ ਨਹੀਂ। ਹੁਣ ਦੇਖੋ, ਇਹ ਸਭ ਤੋਂ ਵੱਡੀ ਕਿਹੜੀ ਆ? 035, 051, 501, 032, 630, 632। ਸਭ ਤੋਂ ਵੱਡੀ ਕਿਹੜੀ ਹੈ ਬੇਟਾ? This one, ਠੀਕ ਹੈ। ਉਸ ਤੋਂ ਬਾਅਦ ਕਿਹੜੀ ਆਊਗੀ? This one, ਠੀਕ ਹੈ ਜੀ। ਉਸ ਤੋਂ ਬਾਅਦ ਆਊ ਬੇਟਾ this one. ਫਿਰ ਆਊ ਬੇਟਾ 12051। ਉਸ ਤੋਂ ਲੈਸ ਬੇਟਾ this one. ਤੇ ਸਭ ਤੋਂ ਸਮਾਲ ਕਿਹੜੀ ਹੈ ਬੇਟਾ? This one, 12032। ਹੁਣ ਇਹਨੂੰ ਆਪਾਂ ਸਿੰਬਲ ਨਾਲ ਸ਼ੋ ਕਰ ਸਕਦੇ ਹਾਂ। ਸਭ ਤੋਂ ਗ੍ਰੇਟਰ this one, ਇਦਾਂ ਸਿੰਬਲ ਪੈਣਗੇ, ਤੇ ਸਭ ਤੋਂ ਛੋਟੀ ਹੋ ਗਈ ਬੇਟਾ 12032, ਸਭ ਤੋਂ ਵੱਡੀ ਹੋ ਗਈ 12632। ਕਲੀਅਰ ਜੀ? ਨੈਕਸਟ ਹੈਗਾ ਬੇਟਾ ਆਪਣੇ ਕੋਲ ਵਿਦਆਊਟ ਰਿਪੀਟਿੰਗ ਦਾ ਡਿਜਿਟਸ, ਬਿਨਾਂ ਅੰਕਾਂ ਨੂੰ ਦੁਹਰਾਉਂਦੇ ਹੋਏ, write the greatest and smallest 5 digit number using the digits। ਡਿਜਿਟਾਂ given ਨੇ ਬੇਟਾ, ਆਪਾਂ ਨੇ ਪੰਜ ਅੰਕਾਂ ਦੀ ਸਭ ਤੋਂ ਵੱਡੀ ਤੇ ਸਭ ਤੋਂ ਛੋਟੀ ਸੰਖਿਆ ਬਣਾਉਣੀ ਆ। ਨੰਬਰ ਨੂੰ ਆਪਾਂ ਰਿਪੀਟ ਨਹੀਂ ਕਰਨਾ, ਠੀਕ ਹੈ ਜੀ? ਹੁਣ ਸਭ ਤੋਂ ਪਹਿਲਾਂ ਆਪਾਂ ਗ੍ਰੇਟੈਸਟ ਬਣਾਵਾਂਗੇ ਪੰਜ ਅੰਕਾਂ ਦੀ। ਸਭ ਤੋਂ ਵੱਡੀ, ਰਿਪੀਟ ਨਹੀਂ ਕਰਨਾ ਬਸ। ਸਭ ਤੋਂ ਵੱਡੀ ਦਾ ਗ੍ਰੇਟੈਸਟ ਡਿਜਿਟ ਮੂਹਰੇ ਰੱਖਾਂਗੇ 8, ਫਿਰ ਕੀ ਆਊਗਾ? ਉਸ ਤੋਂ ਲੈਸ ਵਾਲੀ 4, ਫਿਰ 3, ਫਿਰ 1 0। ਸਭ ਤੋਂ ਵੱਡੀ ਹੋ ਗਈ ਬੇਟਾ। ਹੁਣ ਆਪਾਂ ਲਿਖਾਂਗੇ ਸਮਾਲੈਸਟ, ਸਭ ਤੋਂ ਛੋਟੀ। ਬਸ ਸਮਾਲੈਸਟ ਸੰਖਿਆ ਬਣਾਉਣੀ ਆਪਾਂ ਨੇ ਪੰਜ ਅੰਕਾਂ ਦੀ, ਤਾਂ ਮੂਹਰੇ 0 ਨਹੀਂ ਰੱਖਣਾ, ਕਿਉਂਕਿ ਮੂਹਰੇ 0 ਰੱਖੋਗੇ ਉਹਦੀ ਕੋਈ ਵੈਲਿਊ ਨਹੀਂ ਰਹਿੰਦੀ ਬੇਟਾ, ਉਹ 4 ਡਿਜਿਟ ਵਾਲਾ ਅੰਕ ਬਣ ਜਾਊਗਾ, ਠੀਕ ਹੈ? ਤਾਂ ਪਹਿਲਾਂ ਕੀ ਆਊਗਾ? ਉਸ ਤੋਂ ਲੈਸ ਵਾਲਾ ਨੰਬਰ 0, ਤੇ ਨੈਕਸਟ ਛੋਟੀ ਨੰਬਰ ਕਿਹੜਾ ਆਪਣੇ ਕੋਲ? 1। 1 ਆਊਗਾ, ਫਿਰ 0 ਆਊਗੀ, ਫਿਰ 3, 4, 8, ਠੀਕ ਹੈ? 10 348, ਇਹ ਸਭ ਤੋਂ ਛੋਟੀ ਹੋ ਗਈ। ਨੈਕਸਟ ਹੈਗਾ ਬੇਟਾ ਆਪਣੇ ਕੋਲ write the following in words, ਆਪਣੇ ਸ਼ਬਦਾਂ ਵਿੱਚ ਲਿਖਣਾ ਹੈ। ਚਲੋ ਲਿਖਦੇ ਹਾਂ ਆਪਾਂ। ਫਸਟ ਦੇਖੋ, ਪਹਿਲਾਂ ਬੇਟਾ 3 ਡਿਜਿਟ ਬਾਅਦ ਤੁਸੀਂ ਕੋਮਾ ਲਗਾਉਣਾ। ਆਪਾਂ ਇੰਡੀਅਨ ਸਿਸਟਮ ਮੁਤਾਬਕ ਲਿਖਦੇ ਹਾਂ। This one, ones, tens, hundred, thousand, 10,000, means ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000। ਪਹਿਲਾਂ ਆਪਾਂ ਇਹਨੂੰ ਪੰਜਾਬੀ 'ਚ ਲਿਖਦੇ ਹਾਂ। ਪੰਜਾਬੀ 'ਚ ਲਿਖੋਗੇ ਤੁਸੀਂ 78,562। ਠੀਕ ਹੈ? ਇਹਨੂੰ ਇੰਗਲਿਸ਼ ਲਿਖੋਗੇ ਬੇਟਾ ਫਿਰ ਤੁਸੀਂ 78,562।
ਕਲੀਅਰ ਜੀ? ਇੱਦਾਂ ਹੀ ਨੈਕਸਟ ਨੰਬਰ ਲਿਖਦੇ ਹਾਂ ਆਪਾਂ। ਰਾਈਟ ਸਾਈਡ ਤੋਂ 3 ਡਿਜਿਟ ਬਾਅਦ ਕੋਮਾ। ਇਹ ਵੀ ਦੇਖੋ, ਵਨਸ, ਟੈਂਸ, 100, 1000, 10,000। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000। ਇਹਨੂੰ ਪੰਜਾਬੀ 'ਚ ਲਿਖੋਗੇ ਬੇਟਾ 50,602। ਠੀਕ ਹੈ? ਇੰਗਲਿਸ਼ ਲਿਖੋਗੇ 50,602। ਕਲੀਅਰ ਜੀ? ਲਾਸਟ ਹੈਗਾ ਇਹਦੇ ਵਿੱਚ ਆਪਣੇ ਕੋਲ 3 ਡਿਜਿਟ ਬਾਅਦ, ਫਿਰ 2 ਡਿਜਿਟ ਬਾਅਦ। ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 10 ਲੱਖ। Ones, tens, 100, thousand, 10,000, lakh, 10 lakh। ਠੀਕ ਹੈ? ਇਹਨੂੰ ਪੰਜਾਬੀ 'ਚ ਲਿਖਾਂਗੇ ਆਪਾਂ 69, 69,85,201। ਤੇ ਇੰਗਲਿਸ਼ ਲਿਖਾਂਗੇ ਬੇਟਾ ਆਪਾਂ 69,85,201। ਕਲੀਅਰ ਜੀ? ਅੱਗੇ ਹੈ ਕਿ ਬੇਟਾ ਇਹ 'ਚ ਉਲਟਾ। ਹੁਣ ਆਪਾਂ ਨੂੰ ਸ਼ਬਦਾਂ 'ਚ ਗਿਵਨ ਨੇ, ਆਪਾਂ ਅੰਕਾਂ ਦੇ ਵਿੱਚ ਲਿਖਣੇ ਨੇ। ਠੀਕ ਹੈ? ਸੌਖਾ ਤਰੀਕਾ ਬੇਟਾ ਇਹ ਆ। ਹੁਣ ਦੇਖੋ, ਇਹ ਕਰੋੜ ਤੱਕ ਗਿਆ, ਆਪਾਂ ਕਰੋੜ ਤੱਕ ਪਾ ਲਓ। ਵਨਸ, ਟੈਂਸ, Ones, tens, hundred, thousand, 10,000, lakh, 10 lakh, crore, 10 crore। ਠੀਕ ਹੈ, 13 ਕਰੋੜ ਤੱਕ ਮੈਂਨੇ ਡੈਸ਼ ਲਗਾ ਲਈ ਆ। ਹੁਣ ਦੇਖੋ, 7 ਕਰੋੜ ਆ, ਠੀਕ ਹੈ, 7 ਕਰੋੜ ਤੇ ਇੱਥੇ ਆਏਗਾ। ਇਹ ਕਰੋੜ ਵਾਲੇ ਡੈਸ਼ ਹੀ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਦੇਖੋ, 24 ਲੱਖ, 24 ਲੱਖ, 7 ਕਰੋੜ 24 ਲੱਖ 74,000, ਠੀਕ ਹੈ, 74,310, 310। ਕਲੀਅਰ ਜੀ? ਇੱਧਰ ਡੈਸ਼ ਲਗਾ ਕੇ ਕਰ ਲਓ, ਇਹ ਕਰੋੜ ਤੋਂ ਸ਼ੁਰੂ ਹੋਇਆ, ਠੀਕ ਹੈ। ਇੱਥੇ ਕੋਮਾ, ਇੱਥੇ ਕੋਮਾ, ਇੱਥੇ ਕੋਮਾ। ਅੱਗੇ ਹੈਗਾ ਆਪਣੇ ਕੋਲ, ਦੇਖੋ, 23 ਲੱਖ ਆ, ਤਾਂ ਲੱਖ ਤਾਂ ਆਪਾਂ ਲਗਾ ਲਾਂਗੇ। Ones, tens, hundred, thousand, 10,000, lakh, 10 lakh। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 10 ਲੱਖ। 23 ਲੱਖ, 23 ਲੱਖ, ਠੀਕ ਹੈ, 30,000, 30,000, 30,000, 17 ਮੀਨਸ 0 17, ਠੀਕ ਹੈ, 23,30,017। ਨੈਕਸਟ ਹੈਗਾ ਆਪਣੇ ਕੋਲ, ਇਹ ਕਰੋੜ ਤੱਕ ਆ, ਆਪਾਂ ਉਹਦੀ ਡੈਸ਼ਿਜ਼ ਲਗਾ ਲਓ। Ones, tens, hundred, thousand, 10,000, lakh, 10 lakh, crore, 10 crore। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 10 ਲੱਖ, ਕਰੋੜ, 10 ਲੱਖ, 10 ਕਰੋੜ। ਹੁਣ ਇਹ 'ਚ ਦੇਖੋ, ਆਪਣੇ ਕੋਲ 4 ਕਰੋੜ ਤੋਂ ਆ, 4 ਕਰੋੜ ਤੋਂ ਆ, ਮੀਨਸ ਇੱਥੋਂ ਸ਼ੁਰੂ ਕਰਾਂਗੇ ਡੈਸ਼ ਤੋਂ, ਕਿਉਂਕਿ 10 ਕਰੋੜ ਵਾਲੀ ਰਕਮ ਤਾਂ ਹੈ ਨਹੀਂ ਇਹ 'ਚ। 4 ਕਰੋੜ 63 ਲੱਖ, 63 ਲੱਖ, ਠੀਕ ਹੈ, 1000, 1000, 1000 ਆ ਤਾਂ 01, ਠੀਕ ਹੈ, 1021, 021, ਠੀਕ ਹੈ। ਇਹ ਬਣ ਗਿਆ, ਦੇਖੋ, 4 ਕਰੋੜ 63 ਲੱਖ 1021। ਕਲੀਅਰ ਜੀ?
ਅੱਗੇ ਦੇਖੋ, ਫਿਲ ਇਨ ਦੀ ਬਲੈਂਕਸ ਕਰਨੀਆਂ ਨੇ। 1 ਕਰੋੜ 'ਚ ਕਿੰਨੇ 10 ਲੱਖ ਹੁੰਦੇ ਨੇ? ਇਹਦਾ ਸੌਖਾ ਤਰੀਕਾ ਬੇਟਾ ਇਹ ਆ, ਦੋਨਾਂ ਦੀ ਰੇਸ਼ੋ ਲਿਖ ਲਿਆ ਕਰੋ। ਜਿਵੇਂ 1 ਕਰੋੜ ਲਿਖਣਾ, 1 ਕਰੋੜ ਕਿਵੇਂ ਲਿਖਾਂਗੇ? 1 ਨਾਲ 7 ਜ਼ੀਰੋਜ਼, 1, 2, 3, 4, 5, 6, 7। ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 10 ਲੱਖ, ਕਰੋੜ। 1 ਕਰੋੜ ਹੋ ਗਿਆ ਇਹ, ਠੀਕ ਹੈ। 10 ਲੱਖ, 10 ਲੱਖ ਦੀ ਰੇਸ਼ੋ ਕੱਢ ਲਓ। 1 ਲੱਖ 'ਚ ਕਿੰਨੇ ਜ਼ੀਰੋਜ਼ ਹੁੰਦੀਆਂ ਨੇ? 5। ਤਾਂ 10 ਲੱਖ 'ਚ ਕਿੰਨੀਆਂ ਹੋਣਗੀਆਂ? 6। 1, 2, 3, 4, 5, 6। ਠੀਕ ਹੈ ਜੀ। ਆ ਦੇਖੋ, 3 ਡਿਜਿਟ ਬਾਅਦ ਫਿਰ 2, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 10 ਲੱਖ। ਠੀਕ ਹੈ। ਉੱਪਰ ਲਿਖਿਆ ਸੀ ਆਪਾਂ ਨੇ 1 ਕਰੋੜ। ਹੁਣ ਦੇਖੋ ਬੇਟਾ, 6 ਡਿਜਿਟਸ ਕੱਟ ਗਈਆਂ ਜ਼ੀਰੋਜ਼, ਤਾਂ ਕਿੰਨਾ ਆ ਗਿਆ ਆਪਣੇ ਕੋਲ? 10 ਬਾਈ 1, 10। ਮੀਨਸ 1 ਕਰੋੜ ਚ ਕਿੰਨੇ 10 ਲੱਖ ਹੁੰਦੇ ਨੇ? 10। ਠੀਕ ਹੈ ਜੀ। ਆਈ ਦੇਖੋ, 1 ਲੱਖ ਚ ਹਜ਼ਾਰ, ਇੱਥੇ ਇਕੱਲਾ ਹਜ਼ਾਰ ਪਾਇਆ, ਮੀਨਸ 1000 ਲੈ ਕੇ ਚੱਲਦੇ ਹਾਂ ਆਪਾਂ। 1 ਲੱਖ ਚ ਕਿੰਨੀਆਂ ਹੋਣਗੀਆਂ? 5 ਜ਼ੀਰੋਜ਼, 1, 2, 3, 4, 5। ਤੇ ਹਜ਼ਾਰ ਚ, 1000 ਚ ਕਿੰਨੀਆਂ ਹੁੰਦੀਆਂ ਨੇ ਆਪਣੇ ਕੋਲ? 3, 1 ਦੇ ਨਾਲ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਹੁਣ ਦੇਖੋ, ਆ 3 ਡਿਜਿਟਸ ਕੱਟ ਗਈਆਂ ਜ਼ੀਰੋਜ਼, ਕਿੰਨੇ ਬਚ ਗਏ ਆਪਣੇ ਕੋਲ? 100। ਜੇ ਆਪਾਂ 1000 ਲੈ ਕੇ ਚੱਲਦੇ ਹਾਂ ਇੱਥੇ, ਤੇ 1 ਲੱਖ ਚ ਕਿੰਨੇ ਹਜ਼ਾਰ ਹੁੰਦੇ ਨੇ ਬੇਟਾ? 100। ਕਲੀਅਰ ਜੀ? ਜੇ 10,000 ਲਿਖਿਆ ਹੁੰਦਾ, ਫਿਰ ਇਹਦਾ ਆਨਸਰ ਕੱਟ ਕੇ ਇੱਕ ਜ਼ੀਰੋ ਹੋਰ ਵੱਧ ਜਾਂਦੀ ਨੀਚੇ, ਫਿਰ 10 ਆਉਂਦਾ। ਅੱਗੇ ਦੇਖੋ ਬੇਟਾ, ਸੋਲਵ ਕਰਨਾ ਆਪਾਂ ਨੇ 9th question 'ਚ। ਪਹਿਲਾਂ ਦੋਨੋਂ ਵੈਲਿਊਜ਼ ਨੂੰ ਪਲੱਸ ਕਰਾਂਗੇ ਆਪਾਂ। 3258, ਇਹ 'ਚ ਐਡ ਕਰ ਲਓ 5786। ਦੋਨਾਂ ਨੇ ਬੇਟਾ ਪਲੱਸ ਕਰਕੇ ਆ ਜਾਊ ਤੁਹਾਡਾ 4409। 9044 ਦੇ ਵਿੱਚ ਮਾਈਨਸ ਕਰ ਦਾਂਗੇ ਆਪਾਂ 2859। ਠੀਕ ਹੈ। ਮਾਈਨਸ ਕਰਕੇ ਕਿੰਨਾ ਆ ਜਾਊਗਾ? 5816। ਠੀਕ ਹੈ। ਤੁਹਾਡਾ ਆ ਕੀ ਆ ਗਿਆ ਬੇਟਾ ਆਨਸਰ ਫਸਟ ਦਾ। ਅੱਗੇ ਮਲਟੀਪਲਾਈ ਕਰਦੇ ਹਾਂ ਆਪਾਂ। 6250 ਨੂੰ ਕਿਹਦੇ ਨਾਲ ਮਲਟੀਪਲਾਈ ਕਰਨਾ? 18 ਨਾਲ। ਪਹਿਲੇ 8 ਨਾਲ ਮਲਟੀਪਲਾਈ ਕਰੋ, 0 0 0 0 5। ਫਿਰ 1 ਨਾਲ ਬੇਟਾ 0 5 2 6।
ਤੇ ਐਡ ਕਰਕੇ ਆ ਜਾਊ ਆਪਣੇ ਕੋਲ 005211। ਕਲੀਅਰ ਜੀ? ਨੈਕਸਟ ਹੈਗਾ ਆਪਣੇ ਕੋਲ 10th question, 35 kilometre ਨੂੰ ਮੀਟਰ ਵਿੱਚ ਬਦਲੋ। 35 ਕਿਲੋਮੀਟਰ ਇਨਟੂ ਮੀਟਰਸ। 1 ਕਿਲੋਮੀਟਰ ਦੇ ਵਿੱਚ ਬੇਟਾ ਕਿੰਨੇ ਮੀਟਰ ਹੁੰਦੇ ਨੇ? 1000। ਠੀਕ ਹੈ, ਤਾਂ ਬੇਟਾ 35 ਚ ਕਿੰਨੇ ਹੋਣਗੇ? 35 ਨੂੰ ਆਪਾਂ 1000 ਨਾਲ ਮਲਟੀਪਲਾਈ ਕਰ ਲਾਂਗੇ। ਤੁਸੀਂ ਪੰਜਾਬੀ ਚ ਮੀਟਰ ਲਿਖ ਲਿਓ ਆਪਣੇ ਆਪ। ਇਹ ਆ ਜਾਊਗਾ 35,000 ਮੀਟਰ। ਕਲੀਅਰ ਜੀ? ਨੈਕਸਟ ਹੈਗਾ ਬੇਟਾ ਆਪਣੇ ਕੋਲ ਡੈਸੀਗ੍ਰਾਮ ਨੂੰ ਗ੍ਰਾਮ ਦੇ ਵਿੱਚ। ਠੀਕ ਹੈ ਬੇਟਾ, 1 ਡੈਸੀਗ੍ਰਾਮ ਦੇ ਵਿੱਚ ਕਿੰਨੇ ਹੁੰਦੇ ਨੇ ਗ੍ਰਾਮ? 1/10 ਗ੍ਰਾਮ। ਠੀਕ ਹੈ, ਤਾਂ ਬੇਟਾ ਆਪਾਂ ਇਹਨੂੰ ਕੀ ਕਰਾਂਗੇ? 10 ਨਾਲ ਡਿਵਾਈਡ। ਇਹ ਤੁਹਾਡੇ ਕੀ ਬਣ ਜਾਣਗੇ? ਗ੍ਰਾਮ, ਕਿਉਂਕਿ ਡੈਸੀਗ੍ਰਾਮ ਛੋਟੇ ਹੁੰਦੇ ਨੇ, ਗ੍ਰਾਮ ਵੱਡੇ ਹੁੰਦੇ ਨੇ। ਆਹ ਕੈਂਸਲ ਆਊਟ। ਕਿੰਨਾ ਅੱਜ ਬੇਟਾ ਆਪਣੇ ਕੋਲ? 50 ਗ੍ਰਾਮ। ਕਲੀਅਰ ਜੀ? ਨੈਕਸਟ ਬੇਟਾ, a famous cricketer has scored 6978 runs so far and his ambition is to score 10,000 runs. How many more runs does he have to score? ਇੱਕ ਮਸ਼ਹੂਰ ਕ੍ਰਿਕਟ ਖਿਡਾਰੀ ਨੇ ਹੁਣ ਤੱਕ 6978 ਦੌੜਾਂ ਬਣਾਈਆਂ। ਉਸ ਦੀ ਇੱਛਾ 10,000 ਦੌੜਾਂ ਬਣਾਉਣ ਦੀ ਹੈ। ਉਸ ਨੂੰ ਹੋਰ ਕਿੰਨੀਆਂ ਦੌੜਾਂ ਬਣਾਉਣੀਆਂ ਪੈਣਗੀਆਂ? ਠੀਕ ਹੈ, ਇੰਨੇ ਬੇਟਾ ਬਣਾ ਲਈਆਂ, ਬਣਾਉਣੀਆਂ ਕਿੰਨੀਆਂ ਸੀਗੀ? 10,000। ਕਿੰਨੀਆਂ ਹੋਰ ਚਾਹੀਦੀਆਂ ਨੇ? ਤਾਂ ਕੀ ਕਰਾਂਗੇ ਆਪਾਂ? ਮਾਈਨਸ। ਠੀਕ ਹੈ, ਤਾਂ ਦੋਨਾਂ ਨੂੰ ਸਬਟਰੈਕਟ ਕਰਾਂਗੇ। 10,000 ਦੇ ਵਿੱਚੋਂ ਮਾਈਨਸ ਕਰਾਂਗੇ ਆਪਾਂ 6978। ਠੀਕ ਹੈ, ਕੈਰੀ ਲੈ ਕੇ ਸੋਲਵ ਹੋ ਜਾਏਗਾ 2 2 0 3। ਕਲੀਅਰ ਬੇਟਾ? ਨੈਕਸਟ ਹੈਗਾ ਆਪਣੇ ਕੋਲ, Veerpal is serving milk to the guest in glasses of 250 millilitre capacity. Veerpal ਮਹਿਮਾਨਾਂ ਨੂੰ 250 ਮਿਲੀਲੀਟਰ ਸਮਰੱਥਾ ਵਾਲੇ ਗਲਾਸਾਂ ਵਿੱਚ ਦੁੱਧ ਵਰਤਾ ਰਹੀ ਹੈ। Suppose the glasses are filled to their full capacity. ਮੰਨ ਲਓ ਗਲਾਸ ਆਪਣੀ ਕੁੱਲ ਸਮਰੱਥਾ ਤੱਕ ਭਰੇ ਗਏ ਹਨ। And a total of 5 litres of milk is consumed. ਤੇ ਕੁੱਲ 5 ਲੀਟਰ ਦੁੱਧ ਦਾ ਵਰਤ ਲਿਆ ਗਿਆ ਆ। How many guest are served milk? ਕਿੰਨੇ ਮਹਿਮਾਨਾਂ ਨੂੰ ਦੁੱਧ ਵਰਤਾਇਆ ਗਿਆ ਹੈ? ਜਦੋਂ ਬੇਟਾ ਆਪਾਂ ਗਿਣਤੀ ਕੱਢਣੀ ਹੁੰਦੀ ਹੈ ਤਾਂ ਹਮੇਸ਼ਾ ਕੀ ਕਰਦੇ ਹਾਂ? ਡਿਵਾਈਡ। ਠੀਕ ਹੈ, ਟੋਟਲ ਮਿਲਕ ਕਿੰਨਾ ਪਹਿਲਾਂ? ਕੁੱਲ ਦੁੱਧ ਜਿੰਨਾ ਟੋਟਲ ਮਿਲਕ ਆ, ਉਹਨੂੰ ਜਿੰਨਾ ਇੱਕ ਗਲਾਸ 'ਚ ਦੁੱਧ ਮਿਲ ਪੈਂਦਾ ਆ, ਉਹਦੇ ਨਾਲ ਕੀ ਕਰਾਂਗੇ? ਡਿਵਾਈਡ। ਆ ਦੇਖੋ, ਪਹਿਲਾਂ ਆਪਾਂ ਲਿਖਾਂਗੇ ਟੋਟਲ ਮਿਲਕ। ਬੇਟਾ, ਯੂਨਿਟਸ ਇੱਕ ਦੋਨਾਂ ਦੇ ਸੇਮ ਚਾਹੀਦੇ ਨੇ, ਇੱਕ ਮਿਲੀਲੀਟਰ, ਇੱਕ ਲੀਟਰ। ਆਪਾਂ ਲੀਟਰ ਨੂੰ ਮਿਲੀਲੀਟਰ 'ਚ ਕਨਵਰਟ ਕਰਾਂਗੇ। 5 ਲੀਟਰ, ਪੰਜਾਬੀ ਨੂੰ ਪੰਜਾਬੀ 'ਚ ਲਿਖ ਲਓ ਲੀਟਰ ਬੇਟਾ। 1 ਲੀਟਰ 'ਚ ਕਿੰਨੇ ਹੁੰਦੇ ਨੇ? 1000 ਮਿਲੀਲੀਟਰ। ਤਾਂ 5 ਨੂੰ ਆਪਾਂ 1000 ਨਾਲ ਮਲਟੀਪਲਾਈ ਕਰ ਦਾਂਗੇ, ਇਹ ਬਣ ਜਾਣਗੇ ਤੁਹਾਡੇ ਮਿਲੀਲੀਟਰ, ਮੀਨਸ 5000 ਮਿਲੀਲੀਟਰ। ਠੀਕ ਹੈ। ਫਿਰ ਨੰਬਰ ਆਫ ਗਲਾਸਿਸ, ਕਿਉਂਕਿ ਜਿੰਨੇ ਗਲਾਸ ਹੋਣਗੇ ਉਨੇ ਹੀ ਮਹਿਮਾਨਾਂ ਨੂੰ ਦਿੱਤੇ ਗਏ ਨੇ ਜਾਣਗੇ। ਨੰਬਰ ਆਫ ਗਲਾਸਿਸ, ਗਿਲਾਸਾਂ ਦੀ ਗਿਣਤੀ। ਕਿਵੇਂ ਕਰਾਂਗੇ ਬੇਟਾ ਆਪਾਂ? ਦੋਨਾਂ ਨੂੰ ਡਿਵਾਈਡ ਕਰਕੇ। ਇਹਨੂੰ ਨੋਟ ਕਰ ਲਓ, ਅੱਗੇ ਚੱਲਦੇ ਹਾਂ। ਗਲਾਸਾਂ ਦੀ ਗਿਣਤੀ ਆ ਜਾਊ ਆਪਣੇ ਕੋਲ ਬੇਟਾ 5000 ਮਿਲੀਲੀਟਰ ਡਿਵਾਈਡਡ ਬਾਈ 250 ਮਿਲੀਲੀਟਰ। ਆ ਕੈਂਸਲ ਆਊਟ ਹੋ ਗਏ ਬੇਟਾ, 0 ਕੈਂਸਲ ਆਊਟ ਹੋ ਗਈ। ਹੁਣ ਆਪਾਂ 500 ਨੂੰ 25 ਨਾਲ ਕੀ ਕਰਾਂਗੇ? ਡਿਵਾਈਡ। ਠੀਕ ਹੈ, ਤਾਂ ਕਿੰਨੇ ਆ ਗਏ ਆਪਣੇ ਕੋਲ? 20। ਮੀਨਸ 20 ਮਹਿਮਾਨਾਂ ਨੂੰ ਜਿਹੜਾ ਦੁੱਧ ਆ ਉਹ ਵਰਤਾਇਆ ਗਿਆ ਹੈ। ਠੀਕ ਹੈ ਜੀ। ਅੱਗੇ ਦੇਖੋ, Look at the picture and write the number formed according the number of bead. ਚਿੱਤਰ ਨੂੰ ਦੇਖ ਕੇ ਬੰਟਿਆਂ ਦੀ ਗਿਣਤੀ ਅਨੁਸਾਰ ਬਣਨ ਵਾਲੀ ਸੰਖਿਆ ਲਿਖੋ। ਇਹ 'ਚ ਦੇਖੋ ਬੇਟਾ, ਇਕਾਈ 'ਚ ਕਿੰਨੀਆਂ ਨੇ? ਇੱਕ ਬਿੰਦੀ ਆ, ਮੀਨਸ 1। ਦਹਾਈ 'ਚ ਕੋਈ ਨਹੀਂ। ਸੈਂਕੜਾ ਮੀਨਸ 100, 100 'ਚ ਕਿੰਨੀਆਂ ਨੇ ਦੇਖੋ? 2। ਹਜ਼ਾਰ 'ਚ ਕਿੰਨੀਆਂ ਦੇਖੋ? 2000 ਦੇ ਵਿੱਚ। 10,000, 10,000 'ਚ ਕੋਈ ਨਹੀਂ, 0। ਲੱਖ ਦੇ ਵਿੱਚ ਵੀ ਕਿੰਨੀਆਂ ਨੇ ਆਪਣੇ ਕੋਲ? 2, ਮੀਨਸ 2,02,201। ਕਲੀਅਰ ਜੀ? Thanks ਬੇਟਾ ਫॉर ਵਾਚਿੰਗ this video. ਅੱਛੀ ਲੱਗੀ, ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਬੇਟਾ ਸਬਸਕ੍ਰਾਈਬ ਜ਼ਰੂਰ ਕਰਨਾ। Thanks ਬੇਟਾ ਜੀ।